ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਤੁਸੀਂ ਵੀ ਇੰਗਲੈਂਡ ਦੇ ਨਜ਼ਾਰੇ ਦੇਖ ਲਓ ਜੀ। ਇੱਥੇ ਜਿਹਨੂੰ ਪੁੱਛੀਦਾ ਸੀ ਨਾ ਇੰਗਲੈਂਡ ਦੇ ਵਿੱਚ, ਜਦੋਂ ਲੋਕ ਨਵੇਂ ਨਵੇਂ ਆਏ ਸੀ, ਰਿਸ਼ਤੇਦਾਰਾਂ ਨੇ ਫੋਨ ਕਰਤੇ, ਮੈਸੇਜ ਭੇਜਦੇ, ਆ ਜਾਓ ਵੀ ਫਟਾਫਟ, ਵੀਜ਼ਾ ਲੱਗਦਾ ਪਿਆ ਜੀ, ਸਟੂਡੈਂਟਾਂ ਨੂੰ ਵੀ, ਵਰਕ ਪਰਮਿਟ ਵੀ, ਕੇਅਰ ਹੋਮ ਦਾ ਵੀਜ਼ਾ ਵੀ, ਆ ਜਾਓ ਫਟਾਫਟ, ਬੜੇ ਚਾਂਸ ਹੈਗੇ ਇੱਥੇ ਪੱਕੇ ਹੋਣ ਦੇ। ਅਤੇ ਉੱਧਰੋਂ ਏਜੰਟਾਂ ਨੇ ਵੀ ਹੱਲਾਸ਼ੇਰੀ ਦੇ ਕੇ ਇੱਥੇ ਬੰਦੇ ਭੇਜ ਦਿੱਤੇ। ਅਤੇ ਜਿਹੜੇ ਇੱਥੇ ਰਿਸ਼ਤੇਦਾਰ ਸੀ, ਉਹ ਕੀ ਕਹਿੰਦੇ? ਕਹਿੰਦੇ ਕੋਈ ਨਹੀਂ ਜੀ, ਤੁਸੀਂ ਆ ਗਏ ਹੋ, ਇੱਥੇ ਕੋਈ ਨਹੀਂ ਪੁੱਛਦਾ, ਤੁਸੀਂ ਯੂਨੀਵਰਸਿਟੀ ਪੜ੍ਹਨ ਜਾਓ ਭਾਵੇਂ ਨਾ ਜਾਓ, ਇੱਥੇ ਕੰਮ ਕਰੋ, ਪੈਸੇ ਕਮਾਓ। ਇੱਥੇ ਲੋਕੀ ਪੰਦਰਾਂ ਪੰਦਰਾਂ ਸਾਲ ਤੋਂ ਬੈਠੇ ਹੋਏ ਵੇ, ਇੱਥੇ ਕਿਹਨੇ ਪੁੱਛਣਾ? ਤੁਸੀਂ ਪੱਕੇ ਹੋ ਹੀ ਜਾਣਾ, ਪੈਸੇ ਚਾਰ ਕਮਾ ਲਓ। ਕਹਿੰਦੇ ਇੱਥੇ ਅਸੀਂ ਬੜੇ ਲੋਕਾਂ ਨੂੰ ਵੇਖਿਆ, ਕੋਈ ਪੁੱਛ ਗਿੱਛ ਨਹੀਂ, ਜਿੱਥੇ ਮਰਜ਼ੀ ਕਮਰੇ ਲਓ, ਤੁਸੀਂ ਰਹੀ ਜਾਓ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ, ਜਦੋਂ ਬੰਦੇ ਫੜਨੇ ਸ਼ੁਰੂ ਕਰ ਦਿੱਤੇ ਵੇ, ਛਾਪੇ ਪੈ ਰਹੇ ਵੇ, ਹਾਲਾਤ ਹੋ ਗਏ ਬੜੇ ਟਾਈਟ। ਹੁਣ ਰਾਤੀ ਨੀਂਦਰਾਂ ਹੋਈਆਂ ਹਰਾਮ। ਜਿਹੜੇ ਇੱਥੇ ਬੈਠੇ ਸੀ ਉਹਨਾਂ ਦਾ ਫਰਕ ਨਹੀਂ ਪਿਆ, ਉਹਦੇ ਪੱਕੇ ਆਪ ਤੇ ਲੋਕਾਂ ਦੇ ਪੈਸੇ ਖਰਾਬ ਕਰਦੇ ਰਿਸ਼ਤੇਦਾਰਾਂ ਦੇ, ਆ ਜਾਓ ਆ ਜਾਓ। ਇੰਡੀਆ ਵਾਲਿਆਂ ਵੀ ਨਹੀਂ ਸੋਚਿਆ, ਉਹਨਾਂ ਸੋਚਿਆ ਚਲੋ ਜੀ, ਜੇ ਦਸ ਪੰਦਰਾਂ ਲੱਖ ਰੁਪਏ ਲਾ ਕੇ ਬੰਦਾ ਪੱਕਾ ਹੁੰਦਾ ਪਿਆ ਇੰਗਲੈਂਡ, ਤੇ ਹੋਰ ਕੀ ਚਾਹੀਦਾ। ਉਹਨਾਂ ਨੂੰ ਤਾਂ ਇੰਗਲੈਂਡ ਦੇ ਸੁਪਨੇ ਦਿਨ ਰਾਤ ਆਉਂਦੇ ਸੀ। ਅਤੇ ਜਦੋਂ ਦੀ ਟਰੰਪ ਸਾਹਿਬ ਦੀ ਮਿਹਰਬਾਨੀ ਹੋਈ ਨਾ ਅਮਰੀਕਾ 'ਚ, ਉਹਦੇ ਵੱਲ ਵੇਖ ਕੇ ਨਾ ਇੰਗਲੈਂਡ ਵਾਲੇ ਵੀ ਥੋੜ੍ਹੇ ਦਲੇਰ ਹੋਏ ਵੇ। ਇਹ ਵੀ ਸੋਚਦੇ ਵੀ ਜੇ ਉੱਥੇ ਕੁਛ ਹੋ ਰਿਹਾ ਤਾਂ ਅਸੀਂ ਵੀ ਕੁਝ ਕਰੀਏ, ਧਮਾਕਾ ਕਰੀਏ ਇੱਥੇ। ਇਹਨਾਂ ਵੀ ਛਾਪੇ ਮਾਰਨੇ ਸ਼ੁਰੂ ਕਰਤੇ ਵੇ। ਇਹਨਾਂ ਵੱਲ ਵੇਖ ਕੇ ਪਤਾ ਲੱਗਾ ਵੀ ਜਰਮਨੀ ਵਾਲੇ ਵੀ ਸ਼ੁਰੂ ਹੋ ਗਏ ਵੇ। ਦੋਸਤੋ, ਜਿਹੜੇ ਇਲੀਗਲ ਹੁੰਦੇ ਨਾ, ਇਹਨਾਂ ਦਾ ਘਮੰਡ ਨਾ ਕਰਿਆ ਕਰੋ, ਨਾ ਹੀ ਕਿਸੇ ਰਿਸ਼ਤੇਦਾਰ ਨੂੰ ਝੂਠ ਬੋਲਿਆ ਕਰੋ ਇੰਡੀਆ 'ਚ ਆ ਜਾ ਵੀ ਕੋਈ ਨਹੀਂ ਪੁੱਛਦਾ ਇੱਥੇ। ਨਾ ਪੁੱਛਣ ਨਾ ਪੁੱਛਣ, ਜਦੋਂ ਵੀ ਸਰਕਾਰਾਂ ਦੀ ਮਰਜ਼ੀ ਹੋਵੇ ਨਾ ਬੰਦੇ ਫੜਨੇ ਵੇ, ਤੇ ਉਹਨਾਂ ਕੋਲ ਕੁਝ ਭੁੱਲਿਆ ਨਹੀਂ ਹੁੰਦਾ। ਉਹਨਾਂ ਨੂੰ ਸਭ ਪਤਾ ਹੁੰਦਾ ਬੰਦੇ ਕਿੱਥੇ ਕੰਮ ਕਰਦੇ ਪਏ ਵੇ। ਫਿਰ ਜਿਹੜੇ ਆਪਣੇ ਲੋਕ ਨਾ, ਆਪਣੇ ਲੋਕ ਹੀ ਰਿਪੋਰਟਾਂ ਦੇ ਦਿੰਦੇ ਵੇ, ਦੱਸ ਦਿੰਦੇ ਵੇ, ਇਹ ਰੈਸਟੋਰੈਂਟ ਹੈਗਾ ਜੀ, ਇਹ ਫੈਕਟਰੀ ਹੈਗੀ ਜੀ, ਇੱਥੇ ਬੰਦੇ ਚੋਰੀ ਕੰਮ ਕਰਦੇ ਜੇ, ਇੰਨੇ ਪੈਸੇ ਕਮਾਉਂਦੇ ਜੇ, ਕਿਉਂਕਿ ਇੱਕ ਦੂਜੇ ਨਾਲ ਖਾਰ ਹੁੰਦੀ ਹੈ। ਇਸ ਕਰਕੇ ਜਿਹੜੇ ਤੇ ਬੰਦੇ ਸਹੀ ਤਰੀਕੇ ਨਾਲ ਆਏ ਹੋਣ ਨਾ ਵੀਜ਼ਾ ਲੈ ਕੇ, ਉਹਨਾਂ 'ਤੇ ਫਰਕ ਨਹੀਂ ਪੈਂਦਾ, ਉਹ ਤਾਂ ਲੀਗਲ ਰਹਿ ਸਕਦੇ। ਲੇਕਿਨ ਜਿੰਨ ਕਈਆਂ ਕੋਲ ਵੀਜ਼ਾ ਹੁੰਦਾ ਵੀ ਹੈ, ਉਹਨਾਂ ਨੂੰ ਪਤਾ ਵੀ ਹੁੰਦਾ ਵੀ ਅਗਰ ਅਸੀਂ ਸਟੱਡੀ ਕਰੀ ਜਾਈਏ ਨਾਲ ਅਤੇ ਵੀਹ ਘੰਟੇ ਕੰਮ ਕਰੀ ਜਾਈਏ ਨਾ, ਤਾਂ ਸਾਡਾ ਫਿਰ ਵੀ ਚਲੋ ਕੋਈ ਫਿਊਚਰ ਬਣ ਸਕਦਾ। ਲੇਕਿਨ ਜਦੋਂ ਪੜ੍ਹਨ ਜਾਂਦੇ ਨਾ ਯੂਨੀਵਰਸਿਟੀ 'ਚ, ਨਾਲ ਦੇ ਸਾਥੀ ਕਹਿ ਦਿੰਦੇ, ਉਹ ਕੰਮ ਕਰ, ਕੁਛ ਨਹੀਂ ਪੁੱਛਦਾ ਇੱਥੇ, ਇੰਗਲੈਂਡ ਕੌਣ ਪੁੱਛਦਾ ਪਿਆ, ਉਹ ਮੇਰਾ ਦੋਸਤ ਆਇਆ ਸੀ, ਉਹ ਪੱਕਾ ਹੋ ਗਿਆ, ਉਹ ਸਾਡੀ ਜਨਾਨੀ ਆਈ ਸੀ ਵਾਕਫ ਇੱਕ, ਉਹ ਵੀ ਪੱਕੀ ਹੋ ਗਈ, ਇੰਗਲੈਂਡ 'ਚ ਕੋਈ ਪੁੱਛ ਗਿੱਛ ਨਹੀਂ ਹੈਗੀ। ਇਸ ਕਰਕੇ ਚਾਰ ਪੈਸੇ ਕਮਾਓ, ਪੈਸੇ ਤੁਹਾਡੇ ਕੰਮ ਆਉਣਗੇ। ਨਵੇਂ ਬੰਦੇ ਆ ਜਾਂਦੇ ਚੱਕਰਾਂ ਵਿੱਚ।
ਉਸ ਸਮੇਂ ਦੀ ਵੀ ਸ਼ਾਇਦ ਸਹੀ ਸਾਨੂੰ ਸਲਾਹ ਦੇ ਰਹੇ ਪੁਰਾਣੇ ਬੰਦੇ। ਅਤੇ ਹੁਣ ਜਦੋਂ ਛਾਪੇ ਪੈਣੇ ਸ਼ੁਰੂ ਹੋਏ ਨਾ, ਹੁਣ ਨੀਂਦਰਾਂ ਆਈਆਂ ਸਾਰਿਆਂ ਦੀ ਹਰਾਮ। ਹੁਣ ਗੱਲਾਂ ਹੁੰਦੀਆਂ ਵੀ ਮੇਰਾ ਕੀ ਬਣੇਗਾ ਅਤੇ ਤੇਰਾ ਕੀ ਬਣੇਗਾ, ਕਿਉਂਕਿ ਪੱਕੇ ਹੋਣ ਦੇ ਚਾਂਸ ਤੇ ਗਏ। ਕਈ ਕਹਿੰਦੇ ਜੀ ਅਸੀਂ ਪੰਦਰਾਂ ਸਾਲ ਦੇ ਚੱਕਰ 'ਚ ਆ ਜਾਂਗੇ, ਕਈ ਕਹਿੰਦੇ ਜੀ ਵੀਹ ਸਾਲ ਦੇ ਚੱਕਰ 'ਚ ਆ ਜਾਂਗੇ। ਜਿਹੜੀ ਫੈਮਿਲੀ ਹੈ, ਜਿਹਨਾਂ ਦਾ ਘਰ ਬੱਚਾ ਹੈ, ਉਹ ਇਹੋ ਵੇਟ ਕਰਦੇ ਵੇ, ਕੋਈ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਬਸ ਇੱਕ ਵਾਰੀ ਸਾਡਾ ਬੱਚਾ ਹੋ ਜਾਣਾ ਸੱਤ ਸਾਲ ਦਾ, ਫਿਰ ਸਾਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ। ਉਹ ਇਸੇ ਚੱਕਰ 'ਚ ਬੈਠੇ ਹੋਏ ਵੇ। ਇਹ ਨਹੀਂ ਸੋਚਦੇ ਵੀ ਪਤਾ ਕੋਈ ਨਹੀਂ ਕੱਲ੍ਹ ਨੂੰ ਕੀ ਹਾਲਾਤ ਬਣਨੇ ਵੇ। ਹੁਣ ਤਾਂ ਜਿਹੜੇ ਬੰਦੇ ਪੱਕੇ ਰਹਿੰਦੇ ਪਏ ਨਾ, ਉਹ ਵੀ ਸਹਿਮੇ ਪਏ ਵੇ। ਉਹ ਵੀ ਕਹਿੰਦੇ ਕੋਈ ਪਤਾ ਨਹੀਂ ਇਹਨਾਂ ਨੇ ਕੀ ਨਵੀਂ ਕੁੰਡੀ ਕੱਢ ਦੇਣੀ ਹੈ, ਕਿਉਂਕਿ ਜਦੋਂ ਜਨਤਾ ਜ਼ਿਆਦਾ ਹੋ ਜਾਂਦੀ ਨਾ, ਉਹ ਫਿਰ ਜਿਹੜਾ ਗੁੱਸਾ ਹੁੰਦਾ ਨਾ, ਉਹ ਦੇਸ਼ਾਂ 'ਚ ਨਿਕਲਦਾ। Thank you.